ਹਾਂਜੀ ਸਰਾ ਤੁਸੀਂ ਕੋਦਰ ਸਾਫ ਦੀ ਚਾਰਜ ਹੁੰਦਾ ਕੀ ਕਹਿੰਦੇ ਹਾਂ ਹਾਂ ਮੈਂ ਮਾਨਯੋਗ ਡੀਜੀਪੀ ਸ਼੍ਰੀ ਕਰੋਜਾਦੋ ਜੀ ਦੇ ਹੁਕਮ ਤਾ ਪੰਜਾਬ ਸਰਕਾਰ ਦੇ ਅਧਿਕਾਰਾਂ ਤੇ ਸਬਡਿਵੀਜ਼ਨ ਨਕੋਦਰ ਦਾ ਚਾਰਜ ਹੁੰਦਾ ਇਹ ਸਬਡਿਵੀਜ਼ਨ ਥਾਣਾ ਸਤਰ ਨਕੋਦਰ ਸਿਟੀ ਨਕੋਦਰ ਤੇ ਨੂਰਮੈਲ ਦਾ ਏਰੀਆ ਹੁੰਦਾ ਇਸ ਇਲਾਕੇ ਨੂੰ ਸ਼ਾਂਤੀਪੂਰਵ ਪਬਲਿਕ ਦੀ ਰੱਖਿਆ ਲਈ ਹਰ ਤਰ੍ਹਾਂ ਦੇ ਉਪਰਾਲੇ ਉਪਰਾਲੇ ਕੀਤੇ ਜਾਣਗੇ ਔਰ ਇਲਾਕੇ ਚ ਨਸ਼ੇ ਦੇ ਖਾਤਮੇ ਲਈ ਜੜ ਤੋਂ ਜੋ ਪੰਜਾਬ ਸਰਕਾਰ ਦਾ ਮਾਂਜੂਬ ਸੀਐਸਬ ਦਾ ਏਜੰਡਾ ਹੈ ਰੰਗਲਾ ਪੰਜਾਬ ਪਰੋਂ ਲਈ ਹਰ ਤਰ੍ਹਾਂ ਦੇ ਕਿਸੇ ਕੋਈ ਪੀਣ ਵਾਲਾ ਉਹਨੂੰ ਦਾਖਲ ਕਰਾਇਆ ਜਾਊਗਾ ਕਿਸੇ ਨੂੰ ਉਹਨੂੰ ਮੈਂਟਲੀ ਡਾਕਟਰ ਦੀ ਕਾਉਂਸਲਿੰਗ ਦੀ ਰੋੜਾ ਉਹ ਕਰਾਈ ਜਾਊਗੀ ਤੇ ਜਿਹੜੇ ਕ੍ਰਿਮੀਨਲ ਹੈਗੇ ਉਹਨਾਂ ਨੂੰ ਜੇਲਾ ਚ ਸ਼ਕਤੀ ਨਾਲ ਬੰਦ ਕਰਾਇਆ ਜਾਊ ਤੇ ਉਹ ਜਿਹੜੇ ਜੇਲਾ ਚ ਜਾ ਚੁੱਕੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕਰਾ ਕੇ ਉਹਨਾਂ ਨੂੰ ਇਹ ਸੱਤ ਸੇਵਾਵਾਂ ਜਿਹੜੀਆਂ ਐਗਜ਼ੈਂਪਲਰੀ ਦਿੱਤੀਆਂ ਜਾਣਗੀਆਂ ਇਸੇ ਤਰ੍ਹਾਂ ਜਿਹੜੇ ਗੈਂਗਸਟਰ ਟਾਈਪ ਦੇ ਲੋਕ ਨੇ ਖੁੱਲੜਬਾਜ ਨੇ ਉਹਨਾਂ ਨੂੰ ਵੀ ਮੇਰੀ ਸਖਤ ਸ਼ਬਦਾਂ ਚੇਤਾਵਨੀ ਹੈ ਕਿ ਉਹ ਆਪਣੇ ਆਪਣੇ ਘਰਾਂ 'ਚ ਬੈਠ ਜਾਣ ਕਿਸੇ ਸਕੂਲ ਕਾਲਜ ਗਲੀ ਕਿਸੇ ਦੇ ਸ਼ਹਿਰ ਕਰਨ ਵਾਲੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ ਜਿੱਥੇ ਵੀ ਇਸ ਤਰ੍ਹਾਂ ਦੀਆਂ ਸਥਾਨ ਸਥਾਨ ਹਨ ਜਿੱਥੇ ਗੁਰਦੁਆਰਾ ਸਾਹਿਬ ਕੋ ਧਾਰਮਿਕ ਸਕੂਲ ਕਾਲਜ ਉੱਥੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ ਸਾਡੀ ਪੁਲਿਸ ਦੇ ਜਿਹੜੇ ਹੈਲਪਲਾਈਨ ਨੰਬਰ ਹੈ 112 ਉਦੇਤੇ ਕਦੋਂ ਵੀ ਕੋਈ ਕਾਲ ਕਰ ਸਕਦਾ ਮੈਂ ਇਹਨਾਂ ਕਾਲ ਆਉਣ ਵਾਲੀਆਂ ਕਾਲਾਂ ਨੂੰ ਨਿਜੀ ਤੌਰ ਤੇ ਐਗਜ਼ਾਮਨ ਕਰੂੰਗਾ ਔਰ ਹਰ ਪੁਆਇੰਟ ਤੇ ਮੇਰੀ ਤਿੱਖੀ ਨਜ਼ਰ ਰਹੂਗੀ ਤਾਂ ਕਿ ਪਬਲਿਕ ਦੀ ਮੁਸੀਬਤ ਕਿਸੇ ਤਰ੍ਹਾਂ ਦੀ ਹੈ ਕਿ ਉਹਨੂੰ ਹੱਲ ਕਰਨਾ ਮੇਰੀ ਪਹਿਲ ਹੋਊਗੀ ਸਰ ਟ੍ਰੈਫਿਕ ਦੀ ਸਮੱਸਿਆ ਨੂੰ ਕਿਸ ਤਰ੍ਹਾਂ ਹੱਲ ਕਰੂਗਾ ਹਾਂ ਟ੍ਰੈਫਿਕ ਲਈ ਵੀ ਜਿਹੜਾ ਮੈਂ ਨਗਰ ਕੌਂਸਲ ਨਾਲ ਇੱਥੇ ਰابطਾ ਕਾਇਮ ਕਰਕੇ ਜਿੱਥੇ ਕੋਈ ਯੈਲੋ ਲਾਈਨ ਦਾ ਹੈਗਾ ਜਾਂ ਕੋਈ ਰੈਗਿਆ ਡਵਾਈਡਰ ਦੀ ਹੈਗੀ ਆ ਕੋਈ ਟਰਨਿੰਗ ਟੇਨ ਵਾਲੀ ਹੈ ਉਹਨਾਂ ਦੇ ਸਲਾਹ ਨਾਲ ਜਿਹੜਾ ਇਹਨੂੰ ਰੈਗੂਲੇਟ ਕੀਤਾ ਜਾਊਗਾ ਔਰ ਸਾਡੀਆਂ ਜਿਹੜੀਆਂ ਟ੍ਰੈਫਿਕ ਪੁਲਿਸ ਹੈਗੇ ਨੇ ਉਹ ਡੀਐਸਪੀ ਹੈਗੇ ਨੇ ਮਜੀਤ ਸਿੰਘ ਉਹ ਇਸ ਕੰਮ ਨੂੰ ਸੁਪਰਵੀਜ਼ਨ ਕਰਦੇ ਟ੍ਰੈਫਿਕ ਨੂੰ ਔਰ ਇਹਨਾਂ ਦੇ ਚਲਾਣ ਸਾਡੇ ਆਲਰੇਡੀ ਹੋ ਰਹੇ ਨੇ ਤੇ ਜਿੱਥੇ ਵੀ ਅੱਜ ਤੁਸੀਂ ਮੇਰੇ ਧਿਆਨ ਚ ਲੈਂਦਾ ਇਸ ਗੱਲ ਤੇ ਵੀ ਜਿਹੜਾ ਪਾਲਣਾ ਕੀਤੀ ਜਾਊਗੀ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਚੰਗੇ ਰਿਜ਼ਲਟ ਦਿੱਤੇ ਜਾਣਗੇ ਤੇ ਸਰ ਜਿਹੜੀਆਂ ਲੜਕੀਆਂ ਦੇ ਸਕੂਲ ਆ ਜੀ ਉਹਨਾਂ ਦੇ ਵਿੱਚ ਵੀ ਸਾਹਮਣੇ ਜਿਹੜੀ ਛੁੱਟੀ ਹੁੰਦੀ ਆ ਬਿਚਾਰੂ ਉਦੋਂ ਵੀ ਬੜੀ ਪ੍ਰੋਬਲਮ ਆਉਂਦੀ ਆ ਜਿਹੜੇ ਇਹ ਹਾਸ਼ਕ ਦੇਖੋ ਇਹ ਹਾਸ਼ਕ ਵਗੈਰਾ ਤੁਸੀਂ ਆਉਣ ਵਾਲੇ ਦਿਨਾਂ 'ਚ ਲੱਭਣਗੇ ਨੇ ਨਾ ਇਹ ਲੱਭਣਗੇ ਤੇ ਨਾ ਇਹਨਾਂ ਦੀ ਜਿਹੜੇ ਸਪੋਰਟ ਕਰਨ ਵਾਲੇ ਉਹ ਲੱਭਣਗੇ ਇਹ ਕਈ ਕਿਸੇ ਨਾ ਕਿਸੇ ਦੀ ਛਤਰ ਛਾਇਆ ਚ ਘੁਮਰੇ ਹੁੰਦੇ ਆ ਮੇਰੀ ਤੁਹਾਡੀ ਜਰੀ ਉਹਨਾਂ ਨੂੰ ਗੁਜਾਰਸ਼ ਹੈਗੀ ਆ ਕਿ ਉਹ ਆਪਣਾ ਕੰਮ ਕਰਨ ਤੇ ਪੁਲਿਸ ਆਪਣਾ ਕੰਮ ਕਰੂਗੀ ਕਿਸੇ ਦੀ ਫालतू ਦਖਲਦਾਰੀ ਕਿਸੇ ਵੀ ਕੰਮ ਚ ਜਿਹੜੀ ਆ ਉਹ ਪੁਲਿਸ ਲਈ ਠੀਕ ਨਹੀਂ ਆ ਤੇ ਨਾ ਹੀ ਇਹਨਾਂ ਜਿਹੜੇ ਸੱਜਣ ਹੈਗੇ ਨੇ ਇਹਨਾਂ ਨੂੰ ਵੀ ਮੇਰੀ ਗੁਜਾਰਸ਼ ਹੈਗੀ ਆ ਕਿ ਪੁਲਿਸ ਜਿਹੜਾ ਨਿਜਮਾਤ ਸਰ ਕੰਮ ਕਰਦੀ ਰਹਿਣਾ ਔਰ ਕਰੂਗੀ ਵੀ ਔਰ ਸਾਰਾ ਜੋ ਕਰਨਗੇ ਅਸੀਂ ਇਹ ਪਬਲਿਕ ਹੈਥ ਲਈ ਹੋਊਗਾ ਲਾਅਨ ਆਰਡਰ ਲਈ ਪਬਲਿਕ ਦੀ ਮਾਨ ਸਰਕਾਰ ਮਾਨ ਸਨਮਾਨ ਲਈ ਤੇ ਇੱਕ ਰਸ ਜਿਹੜੇ ਕੋਲਜ ਹੈ ਸਕੂਲਾਂ ਮੂਰੇ ਇਹ ਬਿਲਕੁਲ ਨਹੀਂ برداشت ਕੀਤੇ ਜਾ ਰਹੇ ਤੇ ਇੱਕ ਬੁਲਟ ਦੇ ਪਟਾਕਿਆਂ ਤੋਂ ਬਹੁਤ ਪਰੇਸ਼ਾਨ ਹੈ ਸ਼ਹਿਰ ਦੇ ਵਸਨੀਕ ਇਹ ਬੁਲਟ ਲਪੜਨੇ ਨੇ ਤਾਂ ਉਹ ਆਉਣ ਵਾਲੇ ਦਿਨ ਬੁਲਟ ਕਰੇ ਲਾ ਕੇ ਲੋਕ ਇੱਕ ਸਪੈਦਲ ਨਾ ਜਾਇ ਕਰਨਗੇ ਤਾਂ ਇਹ ਪੁਲਿਸ ਹੈ ਪੰਜਾਬ ਪੁਲਿਸ ਹੈਗੇ ਆ ਇਹਨੇ ਪੁਲਿਸ ਨੇ ਪੁਲਿਸਿੰਗੀ ਕਰਨੀ ਹੈ ਤੇ ਇਹ ਬੁਲਟ ਦੇ ਪਟਾਕੇ ਮਾਰਨੇ ਤਿੰਨ ਤਿੰਨ ਚੜਨੇ ਇਹ ਹੁਣ ਇਹ ਦਿਨਾਂ ਚ ਬੰਦ ਹੋ ਜਾਣਗੇ ਇਹਨਾਂ ਤੇ ਜੇ ਪਟਾਕੇ ਨਾ ਹਟੇ ਤੇ ਇਹਨਾਂ ਤੇ ਫੇਰ ਵੀ ਦੰਦ ਕੀਤੀਆਂ ਜਾਣਗੀਆਂ ਇਹ ਨਿਊਸੈਂਸ ਕ੍ਰੀਏਟ ਕਰਦੇ ਨੇ ਇਹ ਕਿਸੇ ਵੀ ਸੀਨੀਅਰ ਸਿਟੀਜ਼ਨ ਨੂੰ ਜਾਂ ਕਿਸੇ ਪੇਸ਼ੈਂਟ ਨੂੰ ਵੀ ਪ੍ਰੋਬਲਮ ਆ ਸਕਦੀ ਐ ਇਸ ਕਰਕੇ ਇਹ ਨਹੀਂ ਹੋਊਗਾ ਨਾ ਹੀ ਇਹ ਜਿਹੜੇ ਲੇਟ ਨਾਈਟ ਇੱਥੇ ਕੋਈ ਢਾਬੇ ਦੇ ਬਾਹਰ ਸ਼ਰਾਬ ਪੀਣ ਵਾਲਾ ਕਿਸੇ ਗੱਡੀ ਤੇ ਰੱਖ ਕੇ ਸ਼ਰਾਬ ਪੀਣ ਵਾਲਾ ਜਾਂ ਕੋਈ ਇੱਥੇ ਟਰੈਕਟਰਾਂ ਦੇ ਬਫਰ ਚੱਲਦੇ ਆ ਇਹ ਸਾਰੇ ਜਿਹੜੇ ਆ ਲੀਗਲੀ ਐਕਸ਼ਨ ਨਾਲ ਤੇ ਸਖਤੀ ਨਾਲ ਕੀਤਾ ਜਾਊਗਾ ਸਰ ਨੂੰ ਜਿਹੜੇ ਵਿੱਚ ਵੱਡੀ ਸਮੱਸਿਆ ਹੈ ਕਿ ਖਰੋਤੀ ਇਸ ਲਈ ਕਾਫੀ ਲੋਕੀ ਇਧਰੋਂ ਡਰਦੇ ਨੇ ਪੁਲਿਸ ਨੂੰ ਆਉਂਦੀ ਨਾ ਮੈਂ ਤੁਹਾਡੇ ਜਰੀਏ ਉਹਨਾਂ ਨੂੰ ਰਿਕਵੈਸਟ ਕਰਦਾ ਹਾਂ ਜਦੋਂ ਵੀ ਐਸਾ ਮੈਸੇਜ ਆਉਂਦਾ ਸਾਨੂੰ ਇਮੀਡੀਏਟ ਕਿਸੇ ਵੀ ਲੈਵਲ ਤੇ ਕਿਸੇ ਵੀ ਅਫਸਰ ਨੂੰ ਦੱਸ ਸਕਦੇ ਆ ਔਰ ਉਹਨਾਂ ਦੇ ਪ੍ਰੋਪਰ ਐਕਸ਼ਨ ਕੀਤਾ ਜਾਊਗਾ ਪਿਛਲੇ ਸਮਾਂ ਚ ਵੀ ਮੇਰੇ ਸ਼ਾਕੋਟ ਏਰੀਆ ਚ ਕਾਫੀ ਐਰਰੀਆ ਪ੍ਰੋਬਲਮ ਆਈਆਂ ਉਹ ਸਾਰੀਆਂ ਹੱਲ ਕਰ ਲਈ ਗਈਆਂ ਸੀ ਇਵਨ ਕਿ ਪਹਿਲਾਂ ਇਹ ਵੀ ਮਾਂਜੋ ਡੀਐਸਪੀ ਸਾਹਿਬ ਨੇ ਬਹੁਤ ਅੱਛਾ ਇੱਥੇ ਮੈਨੇਜ ਕੀਤਾ ਹੋਇਆ ਸੀ ਇਹਨਾਂ ਕੇਸਾਂ ਨੂੰ ਤੇ ਆਉਣ ਵਾਲੇ ਦਿਨਾਂ ਚ ਜੇ ਕੋਈ ਅਜਿਹੀ ਗੱਲ ਸਾਹਮਣੇ ਆਊਗੀ ਜੇ ਕੋਈ ਪਿਛਲਾ ਕੋਈ ਸੋਲਵ ਕਰਨ ਵਾਲਾ ਉਹਨੂੰ ਮਾਂਜੋਗੇ ਐਸਐਸਪੀ ਸਾਹਿਬ ਰਵਿੰਦਰ ਸਿੰਘ ਸਿੰਦਰਕ ਜੀ ਦੀ ਗਾਈਡਲਾਈਨ ਤੇ ਸਟੱਜੇ ਟੰਗ ਨਾਲ ਪਬਲਿਕ ਦੀ ਸੁਰੱਖਿਆ ਲਈ ਉਪਰਾਲੇ ਕੀਤੇ ਜਾਣਗੇ ਤੇ ਉਹਨਾਂ ਇਹ ਜਿਹੜ ਇਹਨਾਂ ਨੂੰ ਸੱਤੀ ਨਾਲ ਪੇਸ਼ ਆਇਆ ਜਾਊਗਾ। ਔਰ ਜਿਹੜੇ ਇਹਨਾਂ ਨੂੰ ਸਪੋਰਟ ਕਰਨਾ ਭਾਵੇਂ ਇਹਦੇ ਕੋਈ ਪਰਿਵਾਰਕ ਮੈਂਬਰ ਹੈ ਜਾਂ ਇਹਨਾਂ ਦੇ ਹੋਰ ਸਕੇ ਸਬੰਧੀ ਆ ਜਿਹੜੇ ਇਹਨਾਂ ਦੇ ਲਿੰਕ 'ਚ ਹੈ ਉਹ ਉਹਨਾਂ ਨੂੰ ਵੀ ਇਹਦਾ ਤੈਂਸ਼ ਨੈਸ਼ ਕਰ ਦਿੱਤਾ ਜਾਊਗਾ ਕਿਸੇ ਫਰੈਟੀ ਵਾਲੇ ਨੂੰ ਕਿਸੇ ਗੈਂਗਸਟਰ ਨੂੰ ਕਿਸੇ ਸਮੱਗਲਰ ਨੂੰ ਸਰਨੇ ਚੁੱਕ ਦਿੱਤਾ ਜਾਊਗਾ। ਇਹ ਪੁਲਿਸ ਹੈ ਗਿਆ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਸਾਡੀ ਨਿਚੇ ਪੇਸ ਕਿ ਡਿਊਟੀ ਔਰ ਕਰਾਂਗੇ ਪ੍ਰੋਪਰ ਕਰਾਂਗੇ। ਸਰ ਸਿਵਲ ਹਸਪੀਟਲ ਉਹਦੇ ਵਿੱਚ ਜਿਹੜਾ ਨਸ਼ਾ ਕੀਤਾ। ਉਥੋਂ ਜਿਹੜੇ ਤੇ ਸੀੜੀਆਂ ਗੋਲੀ ਖਾ ਲਿਆ ਆਪਣੇ ਘਰ ਨਹੀਂ ਜਾਂਦੇ। ਸਾਰਾ ਸਾਰਾ ਦਿਲੋਂ ਸੇ ਬੈਠੇ ਰਹਿੰਦੇ ਆਂ ਤੇ ਜਿਹੜੇ ਰੋਗ ਰਸਤੇ ਵਿੱਚ ਲੱਗਦੇ ਆ ਉਹਨਾਂ ਦੀ ਬੜੀ ਵੱਡੀ ਮਸਿਕਤ ਮਾਰਦੇ ਆਂ ਹਾਂ ਇਹ ਠੀਕ ਹੈ ਵੀ ਉੱਥੇ ਰਸ਼ ਪੈਂਦਾ ਕਾਫੀ 1200 ਉੱਥੇ ਪੇਸ਼ੈਂਟ ਆਉਂਦਾ ਇਹ ਡਰਗੀ ਹੈ ਇਹ ਇੱਕ ਮਰੀਜ਼ ਹੋ ਚੁੱਕੇ ਨੇ ਇਹਨਾਂ ਨੂੰ ਟ੍ਰੀਟਮੈਂਟ ਦੇਣ ਦੇ ਨਾਲ ਨਾਲ ਵਾਲਿਆਂ ਨੂੰ ਮੈਂਟਲੀ ਕਾਉਂਸਲਿੰਗ ਕਰਨੀ ਉਹਦੇ ਲਈ ਵੀ ਪ੍ਰਬਾਲੇ ਕਰਾਂਗੇ ਔਰ ਮੈਂ ਨਿੱਜੀ ਤੌਰ ਤੇ ਹਸਪੀਟਲ ਨੂੰ ਦੇਖੂਗਾ ਉੱਥੇ ਸਿਵਲ ਚ ਕਰਮਚਾਰੀ ਲਾਵਾਂਗੇ ਸਾਡੇ ਦਾ ਸੀ ਯੂਨੀਫਾਰਮ ਚ ਵੀ ਜਾਂਦੇ ਆ ਤੇ ਇਹੋ ਜਿਹੇ ਜਿਹੜੇ ਤੁਹਾਡੇ ਵੱਲੋਂ ਇਹ ਮੈਸੇਜ ਆਇਆ ਵੀ ਇਹਨੂੰ ਠੀਕ ਹੈ ਤਾ ਜੋ ਤਾਂ ਸਵੇਰੇ ਸ਼ਾਮ ਛੁੱਟੇ ਵੇਲੇ ਪਾਸਟਾਂ ਦੇ ਬੜਾ ਬੜਾ ਹਲਕੀ ਦੇਖੋ ਤੁਸੀਂ ਭਾਗਾਂ ਲਈ ਕਿ ਤੁਹਾਡੇ ਸ਼ਹਿਰ ਦੀ ਪਾਪੂਲੇਸ਼ਨ ਵੱਡੀ ਆ ਸਾਰੇ ਇੱਥੇ ਆਉਣ ਜਾਣਾ ਸੈਂਟਰ ਪੁਆਇੰਟ ਹੈਗਾ ਤੇ ਇਸ ਨੂੰ ਜ਼ਰੂਰ ਰੈਗੂਲੇਟ ਕੀਤਾ ਜਾਊਗਾ ਰੈਟ 112 ਦੀ ਸਾਡੀਆਂ ਗੱਟੀਆਂ ਚੱਲਦੀਆਂ ਜੀ ਡੇਲੀ ਜਿਹੜੀ ਸਾਡੇ ਰੂਟੀਨ ਦੀ ਪਟੋਲਿੰਗ ਹੈ ਉਹ ਤਾਂ ਹੈਗੇ ਆ ਕਿ ਮੈਂ ਨਿੱਜੀ ਤੌਰ ਤੇ ਵੀ ਰਾਤ ਨੂੰ ਡਿਊਟੀ ਦੇ ਦੇਖੂੰਗਾ ਔਰ ਕਰੂੰਗਾ ਵੀ ਸਰ ਸਭ ਤੋਂ ਡਿਮ ਕੋਟਰ ਦੇ ਵਿੱਚ ਕਮੀ ਆਦੀ ਹੈ ਨਾਫਰੀ ਨੂੰ ਲੈ ਕੇ ਕਿ ਕੋਈ ਉਸ ਦੀ ਨਾਫਰੀ ਨੂੰ ਲੈ ਕੇ ਕਾਫੀ ਕੋਈ ਮਲਕੀ ਜਿਹੜੇ ਪ੍ਰੇਸ਼ਾਨੀ ਉਹ ਵੀ ਵਾਰੰਟਿਸ਼ ਦੇਖੋ ਜੀ ਜਿਹੜੀ ਨਫਰੀ ਚਿੰਨੀ ਫ੍ਰੀਸ ਹੈਗੀ ਆ ਉਹ ਮਾਂਜੋਗੇ ਐਸਐਸਪੀ ਸਰਵਿੰਦਰ ਸਿੰਘ ਵਰਕੋਲ ਨੂੰ ਡਿਪਲਾਈ ਫੀਲਡ ਵਿੱਚ ਕੀਤੀ ਹੋਈ ਆ ਉਹਨੂੰ ਜਿਹੜੀ ਸਬਡੀਵੀਜ਼ਨ ਦੀ ਫੋਰਸ ਦੀ ਡਿਊਟੀ ਲੈਣੇ ਉਹ ਮੇਰੀ ਡਿਊਟੀ ਆ ਉਹ ਤੋਂ ਪ੍ਰੋਪਰ ਡਿਊਟੀ ਲੈ ਜਾਓ ਕਿ ਜਿੰਨੀ ਫੋਰਸ ਕੋ ਬਾਹਰੋਂ ਆਪਾਂ ਕਹਦੇ ਵੀ ਹੋਰ ਫੋਰਸ ਇੱਥੇ ਡਿਪਲਾਈ ਕੀਤੀ ਜਾਊਗੀ ਉਹ ਮੇਰੇ ਲਈ ਕਹਿਣਾ ਠੀਕ ਨਹੀਂ ਹੋਊਗਾ ਜਿਹੜੀ ਹੈਗੀ ਉਸੇ ਤੋਂ ਪ੍ਰੋਪਰ ਡਿਊਟੀ ਲਵਾਗੇ ਔਰ ਕਰੂੰਗਾ ਵੀ ਔਰ ਕਰਾਊਂਗਾ ਵੀ ਸਾਰੇ ਜਿਹੜੇ ਪਾਰਕ ਐ ਤੁਨ ਬੋਤਲ ਦੇ ਜਨਾਰੀ ਸਕੂਲ ਦਾ ਗਦਨ ਪਾਰਕ ਆ ਉੱਥੇ ਬੜਾ ਮਾੜਾ ਹਾਲ ਆ ਜੀ ਤੁਸੀਂ ਆਉਣ ਵਾਲੇ ਦਿਨਾਂ 'ਚ ਚੰਗਾ ਰਿਜ਼ਲਟ ਦੇਖੋ ਤੁਸੀਂ ਮੇਰੇ ਨਾਲ ਐ ਸ਼ਹਿਰ ਦੀਆਂ ਸਲਾਹਾਂ ਨਾਲ ਹੋਣਗੀਆਂ ਇਹ ਮਾੜੇ ਅੰਸਰ ਤੁਹਾਨੂੰ ਲੱਭਣੇ ਨਹੀਂ ਆਪਣੇ ਆਪਣੇ ਮੇਰੇ ਨਕੋਦਰ ਵਸਨੀਕਾਂ ਨੂੰ ਇਹ ਬੇਨਤੀ ਹੈਗੀ ਐ ਕਿ ਮੇਰੇ ਸੁਭਾਅ ਬਾਰੇ ਤਕਰੀਬਨ ਤੁਸੀਂ ਸਾਰੇ ਜਾਣਦੇ ਆ ਮੈਂ ਲਾਅ ਨੂੰ ਇੰਪਲੀਮੈਂਟ ਕਰਦਾ ਸਿਟੀਜ਼ਨ ਨੂੰ ਰਿਕਾਰਡ ਦਿੰਦਾ ਭਾਵੇਂ ਕਿਸੇ ਵੀ ਧਾਰਮਿਕ ਸੰਸਥਾ ਜਾ ਕੋ ਕ੍ਰਿਟੀਕਲ ਹੈਗਾ ਹਰ ਬੰਦੇ ਦਾ ਮੈਂ ਰਿਕਾਰਡ ਕਰਦਾ ਹਾਂ ਔਰ ਕਰਦਾ ਰਹਿਣਾ ਪਹਿਲਾਂ ਕਰਦਾ ਰਹਿਣਾ ਤੇ ਦੂਜੇ ਪਾਸੇ ਆ ਵੀ ਜਿਹੜੀ ਫालतू ਦੀ ਦਖਲਅੰਦਾਜ਼ੀ ਹੈ ਕਿਸੇ ਤਰ੍ਹਾਂ ਦਾ ਸਾਡੇ ਲੋਰਡ ਨੂੰ ਭੰਗ ਕਰਦਾ ਕੋਈ ਫालतू ਇੰਟਰਫੀਅਰੈਂਸ ਕਰਦਾ ਮੇਰੀ ਇਹ ਗੁਜਾਰਸ਼ ਹੈ ਕਿ ਉਹ ਪੁਲਿਸ ਨੂੰ ਪੁਲਿਸ ਦਾ ਕੰਮ ਕਰਨ ਦੇਣ ਬਾਕੀ ਸੱਜਣ ਆਪਣਾ ਕੰਮ ਕਰਨ ਤੇ ਇਹ ਚੰਗੇ ਰਿਜ਼ਲਟ ਆਉਣ ਵਾਲੇ ਜਿਹਨਾਂ ਤੁਹਾਨੂੰ ਮਿਲਣਗੇ ਔਰ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਮੇਰਾ ਇਲਾਕਾ ਕ੍ਰਾਈਮ ਫਰੀ ਹੋਵੇ ਸਾਰੇ ਸ਼ਾਂਤੀ ਨਾਲ ਰਹਣ ਤੇ ਤੁਹਾਡਾ ਵੀ ਇੱਜ਼ਤਮਾਨ ਬਣਿਆ ਰਹੇ ਤੁਹਾਡੇ মিডিਆ ਦਾ ਬਹੁਤ ਵੱਡਾ ਧੰਨਵਾਦ ਹੋਊਗਾ ਕਿ ਇਹ ਮੈਸੇਜ ਘਰ ਘਰ ਤੱਕ ਪਹੁੰਚਾਉਂਗੇ ਅਸੀਂ ਇਹ ਯੂਨੀਫਾਰਮ ਜਿਹੜੀ ਆ ਪਬਲਿਕਲੀ ਪਾਈ ਹੋਈ ਆ ਪਬਲਿਕ ਦੀ ਸੁਰੱਖਿਆ ਲਈ ਮਾਨਸਕਾਰ ਲਈ ਤੇ ਔਰ ਜਿਹੜੇ ਕ੍ਰਿਮਨਲ ਲੋਕ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਮੇਰਾ ਇਹ ਸਨੇਹ ਭਰਿਆ ਤੇ ਔਰ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਆਪਣੇ ਆ ਮਹਿਸੂਸ ਕਰੋਗੇ ਮੈਨੂੰ سپورਟ ਤੁਹਾਡੀ ਰਹੂਗੀ ਪਬਲਿਕ ਦੀ سپورਟ ਰਹੂਗੀ ਤੇ ਚੰਗੇ ਰਿਜ਼ਲਟ ਤੁਹਾਨੂੰ ਤੇੰਕਿਊ ਚਲੋ ਰਮੋਟ